ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ, ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦਿੱਤੀ ਜਾਵੇਗੀ। ਗੱਲ ਕਰਾਂਗੇ ਸਭ ਤੋਂ ਪਹਿਲਾਂ ਅੱਜ ਜੋ ਦਿਨ ਦੇ ਵੇਲੇ ਮੌਸਮ ਰਿਹਾ, ਉਹਦਾ ਅੱਜ ਰਾਤ ਦੇ ਮੌਸਮ ਤੇ ਕੀ ਇੰਪੈਕਟ ਪਵੇਗਾ। ਦਿਨ ਦੇ ਸਮੇਂ ਅੱਧ ਦੁਪਹਿਰ ਦੇ ਨਜ਼ਦੀਕ ਸਾਨੂੰ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿਚਕਾਰ ਚੰਗੀ ਧੁੱਪ ਦੇਖਣ ਨੂੰ ਮਿਲੀ। ਮੌਸਮ ਖੁੱਲ੍ਹਿਆ ਹੈ ਕਿਉਂਕਿ ਪੰਜਾਬ ਦੇ ਵਿੱਚ ਦੁਬਾਰਾ ਤੋਂ ਪੂਰਬ ਦੀ ਹਵਾ ਦੀ ਵਾਪਸੀ ਹੋਈ ਹੈ। ਪੂਰਬੀ ਹਵਾ ਤੁਹਾਨੂੰ ਅੱਗੇ ਵੀ ਦੱਸ ਚੁੱਕੇ ਹਾਂ ਕਿ ਜਦੋਂ ਚੱਲਦੀ ਹੈ ਤਾਂ ਥੋੜ੍ਹਾ ਜਿਹਾ ਮੌਸਮ ਦੇ ਵਿੱਚ ਧੁੰਦ ਨੂੰ ਹਾਲਾਤ ਜਿਹੜੇ ਉਹ ਫਰਕ ਪੈ ਜਾਂਦਾ ਹੈ, ਕਿਉਂਕਿ ਮੌਸਮ ਥੋੜ੍ਹਾ ਜਿਹਾ ਗਰਮੈਸ਼ ਹੋ ਜਾਂਦਾ, ਕਿਉਂਕਿ ਪੂਰਬੀ ਹਵਾ ਜਿਹੜੀ ਹੁੰਦੀ ਹੈ ਉਹ ਅਕਸਰ ਹੀ ਦੇਖਣ ਨੂੰ ਮਿਲਦੀ ਹੈ ਕਿ ਗਰਮੀ ਵਾਲੀ ਹੁੰਦੀ ਹੈ ਅਤੇ ਨਾਲ ਦੀ ਨਾਲ ਜਿਹੜੀ ਉੱਤਰੀ ਹਵਾਵਾਂ ਆਉਂਦੀਆਂ ਨੇ ਉਹਨਾਂ ਨੂੰ ਪਿੱਛੇ ਧੱਕ ਦਿੰਦੀ ਹੈ। ਪੰਜਾਬ ਦੇ ਵਿੱਚ ਧੁੰਦ ਲਗਾਤਾਰ ਉੱਤਰ ਪੱਛਮੀ ਹਵਾਵਾਂ ਕਰਕੇ ਹੋ ਰਹੀ ਸੀ ਅਤੇ ਉਸ ਨੂੰ ਧੁੰਦ ਦਾ ਖਾਤਮਾ ਜਿਹੜੀ ਪੂਰਬੀ ਹਵਾ ਨੇ ਅੱਜ ਕੀਤਾ ਹੈ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਦੇ ਵਿੱਚ ਦੁਪਹਿਰ ਦੇ ਸਮੇਂ ਧੁੱਪ ਨਿਕਲੀ ਸੀ ਜਾਂ ਨਹੀਂ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਅਜਿਹੀਆਂ ਜਾਣਕਾਰੀਆਂ ਤੁਹਾਨੂੰ ਲਗਾਤਾਰ ਮਿਲਦੀਆਂ ਰਹਿਣ ਤੇ ਤੁਸੀਂ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਹੁਣ ਗੱਲ ਕਰਦੇ ਹਾਂ ਜੀ ਇਸ ਤੋਂ ਇਲਾਵਾ ਅੱਜ ਰਾਤ ਤਾਪਮਾਨ ਕਿਵੇਂ ਦਾ ਰਹੇਗਾ। ਅੱਜ ਰਾਤ ਜਿਹੜੀ ਤਾਪਮਾਨ ਦੀ ਸਥਿਤੀ ਹੈ ਉਹ ਠੀਕ ਠਾਕ ਹੈ, ਥੋੜ੍ਹੀ ਜਿਹਾ ਗਰਮੈਸ਼ ਵਾਲਾ ਮਾਹੌਲ ਬਣਿਆ ਰਹੇਗਾ। ਆ ਬੀਤੇ ਦਿਨਾਂ ਨਾਲੋਂ ਇੱਕ ਤੋਂ ਦੋ ਡਿਗਰੀ ਤਾਪਮਾਨ ਅਪ ਰਹਿਣ ਦੀ ਉਮੀਦ ਹੈ। ਜੋ ਐਵਰੇਜ ਤਾਪਮਾਨ ਇੱਕ ਡਿਗਰੀ ਤੋਂ ਲੈ ਕੇ ਤਿੰਨ ਚਾਰ ਡਿਗਰੀ ਤੱਕ ਸੀ, ਉਹ ਤਾਪਮਾਨ ਹੁਣ ਲਗਭਗ ਲਗਭਗ ਤਿੰਨ ਤੋਂ ਲੈ ਕੇ ਪੰਜ ਛੇ ਡਿਗਰੀ ਦੇ ਵਿਚਕਾਰ ਰਹਿਣ ਦੀ ਉਮੀਦ ਹੈ, ਕਿਉਂਕਿ ਪੱਛਮੀ ਹਵਾ ਚੱਲਣ ਦੇ ਕਾਰਨ ਨਿੱਘਾ ਮੌਸਮ ਹੋ ਚੁੱਕਿਆ ਅਤੇ ਇਸੇ ਨਿੱਘ ਦੇ ਕਾਰਨ ਹੀ ਤਾਪਮਾਨ ਵੱਧਦੇ ਹੋਏ ਦਿਖਾਈ ਦੇ ਰਹੇ ਨੇ। ਹਵਾ ਜਿਹੜੀ ਹੈ ਉਸ ਦਾ ਰੁੱਖ ਅਗਰ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਦੱਖਣ ਪੱਛਮ ਜਾਂ ਫਿਰ ਦੱਖਣ ਪੂਰਬ ਤੋਂ ਹੋ ਚੁੱਕਿਆ ਹੈ। ਖਾਸ ਤੌਰ ਤੇ ਦੱਖਣੀ ਹਵਾਵਾਂ ਦੀ ਐਂਟਰੀ ਹੋ ਰਹੀ ਹੈ, ਜਿਸ ਦੇ ਨਾਲ ਥੋੜ੍ਹਾ ਜਿਹਾ ਗਰਮੈਸ਼ ਦਾ ਮਾਹੌਲ ਵੱਧਦਾ ਹੋਇਆ ਦਿਖਾਈ ਦੇਵੇਗਾ। ਅਤੇ ਮੀਂਹ ਦੇ ਜਿਹੜੇ ਹਾਲਾਤ ਨੇ ਉਹ ਪੰਜ ਤਰੀਕ ਨੂੰ ਜਿਹੜਾ ਮੀਂਹ ਦੀ ਸੰਭਾਵਨਾ ਬਣ ਰਹੀ ਹੈ ਉਹ ਰਾਤ ਦੇ ਵੇਲੇ ਚਲੀ ਗਈ ਹੈ, ਕਿਉਂਕਿ ਦਿਨ ਦੇ ਵੇਲੇ ਉਮੀਦ ਸੀ ਕਿ ਪੰਜ ਤਰੀਕ ਨੂੰ ਮੀਂਹ ਪਵੇਗਾ, ਪਰ ਹੁਣ ਉਹ ਹਵਾ ਜਿਹੜੀ ਸੰਭਾਵਨਾ ਉਹ ਰਾਤ ਨੂੰ ਜਾਂਦੀ ਦਿਖਾਈ ਦੇ ਰਹੀ ਹੈ। ਪਰ ਹਾਂ, ਅੰਮ੍ਰਿਤਸਰ, ਤਰਨਤਾਰਨ ਦੇ ਇਲਾਕੇ ਵਿਚਕਾਰ ਸਾਨੂੰ ਕਿਣਮਣ ਕਣੀ ਦਾ ਮਾਹੌਲ ਕੱਲ੍ਹ ਨੂੰ ਦੇਖਣ ਨੂੰ ਮਿਲ ਸਕਦਾ ਹੈ, ਜਿਹਦੇ ਬਾਰੇ ਤੁਹਾਨੂੰ ਅਪਡੇਟਸ ਨੇ ਉਹ ਆਉਂਦੀ ਵੀਡੀਓ ਵਿੱਚ ਪ੍ਰੋਪਰ ਦੇ ਦੇਵਾਂਗੇ ਕਿ ਕਿਹੜੇ ਜ਼ਿਲ੍ਹੇ ਵਿੱਚ ਕਦੋਂ ਹਾਲਾਤ ਕਿਵੇਂ ਦੇ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਮੌਸਮ ਵਿਭਾਗ ਵੱਲੋਂ ਵੀ ਥੋੜ੍ਹੀ ਜਿਹੀ ਅਪਡੇਟ ਚੇਂਜ ਕੀਤੀ ਗਈ ਹੈ। ਜਿਵੇਂ ਹੀ ਨਵੀਂ ਅਪਡੇਟ ਪ੍ਰਾਪਤ ਹੁੰਦੀ ਹੈ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।